ਫਿਲਮ ਅਦਾਕਾਰਾ ਕੰਗਨਾ ਰਣਾਵਤ ਲਗਾਤਾਰ ਹੀ ਸੁਰਖੀਆਂ ਨੂੰ ਆਪਣੇ ਉੱਪਰ ਹਾਵੀ ਕਰਦੇ ਹੋਏ ਨਜ਼ਰ ਆ ਰਹੀ ਹੈ, ਜਿੱਥੇ ਕਿ ਹੁਣ ਇੱਕ ਵਾਰ ਫਿਰ ਉਹਦੇ ਵੱਲੋਂ ਵਿਵਾਦਿਤ ਜਿਹੜੇ ਬਿਆਨ ਦਿੱਤੇ ਗਏ ਨੇ। ਪਹਿਲੇ ਜਿਹੜੇ ਵਿਵਾਦਿਤ ਬਿਆਨ ਉਹਨਾਂ ਕਿਸਾਨਾਂ ਦੇ ਉੱਪਰ ਦਿੱਤੇ ਗਏ ਤੇ ਹੁਣ ਜਿਹੜੇ ਹੈਗੇ ਹੈ ਸੰਤ ਭਿੰਡਰਾਂਵਾਲੇ ਦੇ ਉੱਪਰ ਜਿਹੜੇ ਹੈਗੇ ਵਿਵਾਦਿਤ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਸਿੱਖਾਂ ਨੂੰ ਜਿਹੜੇ ਹੈਗੇ ਆਤੰਕਵਾਦੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਉਸੇ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਨੂੰ ਲੈ ਕੇ ਮਿਲਣ ਵਾਸਤੇ ਇੱਕ ਵਫਦ ਜਿਹੜਾ ਪਹੁੰਚਿਆ ਹੋਇਆ ਹੈ ਤੇ ਉਹਨਾਂ ਨਾਲ ਗੱਲਬਾਤ ਕਰ ਲਿਆ। ਸਰ, ਕੰਗਨਾ ਰਣਾਵਤ ਲਗਾਤਾਰ ਹੀ ਵਿਵਾਦਾਂ ਦੇ ਵਿੱਚ ਰਹਿਣ ਨੂੰ ਖੁਸ਼ ਰਹਿੰਦੀ ਹੈ ਕਿ ਮੈਂ ਇੱਕ ਬਿਆਨ ਦਵਾਂ ਤੇ ਸੁਰਖੀਆਂ ਦੇ ਵਿੱਚ ਆਵਾਂ ਮੀਡੀਆ ਦੇ ਸਾਹਮਣੇ, ਤੇ ਅੱਜ ਤੁਸੀਂ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੂੰ ਮਿਲਣ ਵਾਸਤੇ ਪਹੁੰਚੇ ਹੋ, ਕੀ ਕੁਝ ਜਿਹੜੇ ਮੰਗ ਪੱਤਰ ਦੇ ਕੇ ਆਏ ਹੋ?
ਅਸੀਂ ਜੀ ਅੱਜ ਦਾ ਜਿਹੜਾ ਸਾਡਾ ਵਿਸ਼ਾ ਸੀਗਾ, ਇਹ ਸਿਰਫ ਕੰਗਨਾ ਰਣੌਤ ਦੀ ਜਿਹੜੀ Emergency ਫਿਲਮ ਆ ਰਹੀ ਹੈ, ਜਿਹਦੇ ਵਿੱਚ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਗਈ ਹੈ ਔਰ ਸਾਡੇ ਸ਼ਹੀਦ ਸਿੱਖ ਯੋਧਿਆਂ ਦਾ ਕੋਈ ਰੋਲ ਨਹੀਂ ਕਰ ਸਕਦਾ, ਉਹਦਾ ਰੋਲ ਕਰਾਇਆ ਗਿਆ। ਅਸੀਂ ਉਹ ਫਿਲਮ ਨੂੰ ਰਿਲੀਜ਼ ਨਾ ਹੋਣ ਵਾਸਤੇ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ। ਅਸੀਂ ਸੀਐਮ ਨੂੰ ਔਰ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਵੀ ਇਹੋ ਜਿਹੀਆਂ ਫਿਲਮਾਂ ਜਿਨ੍ਹਾਂ ਨਾਲ ਇਨਸਾਨਿਕ ਭਾਈਚਾਰਾ ਔਰ ਆਪਸ ਵਿੱਚ ਖਰਾਬ ਹੁੰਦੀ ਹੈ, ਐਸੀਆਂ ਫਿਲਮਾਂ ਰਿਲੀਜ਼ ਨਹੀਂ ਹੋਣੀਆਂ ਚਾਹੀਦੀਆਂ, ਤਾਂ ਇਹੋ ਜਿਹਿਆਂ ਦੇ ਉੱਪਰ ਫੜ ਕੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਲਗਾਤਾਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ, ਪਹਿਲੇ ਕਿਸਾਨਾਂ ਦੇ ਉੱਪਰ ਵੀ ਜਿਹੜੇ ਵਿਵਾਦਿਤ ਬਿਆਨ ਦਿੰਦੀ ਰਹੀ ਹੈ ਕਿ ਕਿਸਾਨ ਧਰਨਾ ਜ਼ਰੂਰ ਲਗਾ ਲੈਂਦੇ, ਉੱਥੇ ਲੜਕੀਆਂ ਨਾਲ ਛੇੜਖਾਨੀ ਕਰਦੇ ਨੇ ਜਾਂ ਨਸ਼ੇ ਵਗੈਰਾ ਕਰਦੇ ਨੇ, ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦਿੰਦੀ ਹੈ ਨਜ਼ਰ ਆਉਂਦੀ ਹੈ।
ਦੇਖੋ ਜੀ, ਕੰਗਨਾ ਰਣੌਤ ਦੀ ਬੀਜੇਪੀ ਨੂੰ ਜਾਂ ਹਿਮਾਚਲ ਨੂੰ ਜਾਂ ਕਿਸੇ ਨੂੰ ਕੋਈ ਦੇਣ ਨਹੀਂ ਹੈਗੀ। ਉਹਨੂੰ ਬੀਜੇਪੀ ਨੇ ਟਿਕਟ ਕਿਉਂ ਦਿੱਤੀ ਆ? ਪਹਿਲਾ ਮੁੱਦਾ, ਉਹਨੇ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਉਹਨਾਂ ਕਿਸਾਨਾਂ ਦੇ ਉੱਪਰ ਵਿਵਾਦਿਤ ਟਿੱਪਣੀਆਂ ਕੀਤੀਆਂ, ਜਦ ਕਿ ਕਿਸਾਨਾਂ ਦਾ ਮੁੱਦਾ ਬਿਲਕੁਲ ਜੈਨੂਅਨ ਸੀਗਾ। ਐਮਐਸਪੀ ਕੀ ਚੀਜ਼ ਹੈ? ਉਹਦੇ ਤੁਹਾਡਾ ਵੀ ਫਾਇਦਾ ਹੈ, ਵਪਾਰੀ ਦਾ ਫਾਇਦਾ, ਕਿਸਾਨ ਦਾ ਫਾਇਦਾ ਹੈ, ਕਿਉਂਕਿ ਉਹਦੇ ਰੇਟ ਨਿਰਧਾਰਤ ਹੋ ਜਾਣਾ ਸੀ, ਹਰੇਕ ਗਾਹਕ ਨੂੰ ਪਤਾ ਲੱਗਣਾ ਵੀ ਇਹ ਚੀਜ਼ ਦਾ ਇਹ ਰੇਟ ਆ। ਉਹ ਚੀਜ਼ਾਂ ਮੈਂ ਰੋਕਦੇ ਸਹੀ ਸੀਗਾ, ਪਰ ਨਹੀਂ, ਕੰਗਨਾ ਰਣੌਤ ਨੇ ਇਸੇ ਬੇਸ ਤੇ ਆਣ ਕੇ ਟਿਕਟ ਦਿੱਤੀ ਹੈ। ਅੱਜ ਉਹ ਆਪਣੀ ਟੀਆਰਪੀ ਵਧਾਉਣ ਵਾਸਤੇ ਵਿਵਾਦਿਤ ਬਿਆਨ ਦੇ ਰਹੀ ਹੈ। ਕਦੀ ਕਹਿ ਰਹੀ ਉੱਥੇ ਬੀਬੀਆਂ ਬੈਠੀਆਂ ਜੀ, ਉਹ ਕਿਰਾਏ ਤੇ ਹੈ, ਕਦੀ ਕੁਛ ਹੈ। ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੀ ਨਹੀਂ, ਸਿੱਖ ਟਿੱਪਣੀ ਕੀ ਕਰੇਗੀ? ਜੇ ਅਗਰ ਸਿੱਖ ਨਾ ਹੁੰਦੇ ਤਾਂ ਸ਼ਾਇਦ ਅੱਜ ਹਿੰਦੁਸਤਾਨ ਨਾ ਹੁੰਦਾ।
ਹੁਣ ਤੁਸੀਂ ਕੀ ਫੈਸਲਾ ਲਿੱਤਾ ਹੈ? ਹੁਣ ਦਿੱਤਾ ਮੰਗ ਪੱਤਰ ਦਿੱਤਾ, ਹੁਣ ਕੀ ਫੈਸਲਾ ਕੀਤਾ ਕਿ ਅਗਰ ਜੇ ਫਿਲਮ ਲੱਗਦੀ ਹੈ ਤੇ ਤੁਸੀਂ ਕੋਈ ਪ੍ਰੋਟੈਸਟ ਵਗੈਰਾ ਕਰ ਸਕਦੇ?
ਬਿਲਕੁਲ ਪ੍ਰੋਟੈਕਟ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਿਨੇਮੇ ਘਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਫਿਲਮ ਨਹੀਂ ਲੱਗਣੀ ਚਾਹੀਦੀ ਜਿਹਨਾਂ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ। ਅਗਰ ਕੱਲ ਨੂੰ ਕੋਈ ਅਸ਼ਾਂਤੀ ਫੈਲਦੀ ਹੈ, ਅਸੀਂ DC ਸਾਹਿਬ ਨੂੰ ਵੀ ਦੱਸ ਦਿੱਤਾ ਹੈ, ਅਸੀਂ ਪੁਰਜੋਰ ਪੂਰਾ ਸਿੱਖ ਜਗਤ ਵਿਰੋਧ ਕਰੇਗਾ ਇਸ ਚੀਜ਼ ਦਾ।
ਹੁਣ ਜਿਹੜਾ ਹੈਗਾ ਕਿ ਬੀਜੇਪੀ ਦੇ ਜਿਹੜੇ ਆਲਾ ਉੱਪਰ ਜਿਹੜੇ ਮੰਤਰੀ ਨੇ, ਉਹਨਾਂ ਨੇ ਕਹਿ ਦਿੱਤਾ ਕਿ ਕੰਗਨਾ ਰਣੌਤ ਨੂੰ ਝਾੜ ਲਗਾਈ ਹੈ ਕਿ ਤੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਲਗਾਉਣਾ। ਕੀ ਲੱਗ ਰਿਹਾ ਕਿ ਬੀਜੇਪੀ ਤੁਹਾਡੇ ਨਾਲ ਖੜੀ ਹੈ ਉਹ, ਕਿਉਂਕਿ ਉਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਤੇ ਭਾਈਚਾਰੇ ਜਿਹੜੇ ਇਸ ਤਰ੍ਹਾਂ ਦੇ ਸਿੱਖ ਭਾਈਚਾਰੇ ਦੇ ਨਾਲ ਹਾਂ ਅਸੀਂ?
ਦੇਖੋ ਜੀ, ਜੇ ਅਗਰ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਗ੍ਰਹਿ ਮੰਤਰੀ ਸਾਡੇ ਕਰਦੇ ਆ, ਇਹਦੇ ਤੇ ਕਾਨੂੰਨੀ ਕਾਰਵਾਈ ਕਰਦੇ ਆ ਤਾਂ ਅਸੀਂ ਸਮਝਦੇ ਆ, ਖੜੇ ਆ। ਵੇਖੋ, ਅਸੀਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਤਾ, ਸਾਡੇ ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਪੂਰਾ ਦੇਸ਼ ਇੱਕ ਅੱਖ ਨਾਲ ਵੇਖਣਾ ਚਾਹੀਦਾ। ਇੱਥੇ ਗੱਲ ਹਿੰਦੂ ਜਾਂ ਸਿੱਖ ਦੀ ਨਹੀਂ, ਧਾਰਮਿਕ ਕੰਮ ਆਮ ਲੋਕਾਂ ਦਾ ਹੈ। ਇਹ ਜਿਹੜਾ ਕੰਮ ਹੈ ਇਹ ਸਰਕਾਰਾਂ ਦਾ ਕੰਮ ਹੈ। ਜੇ ਕੋਈ ਵਿਵਾਦਿਤ ਬਿਆਨ ਦਿੰਦਾ ਜਾਂ ਦੇਸ਼ ਦੇ ਵਿੱਚ ਅਸ਼ਾਂਤੀ ਫੈਲਾਉਂਦਾ ਜਾਂ ਕੋਈ ਹਿੰਸਾ ਦੰਗਾ ਕਰਾਉਣ ਦੀ ਕੋਸ਼ਿਸ਼ ਕਰਦਾ, ਉਹ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਅਗਰ ਬੀਜੇਪੀ ਕੰਗਣਾ ਰਣੌਤ ਤੇ ਕਾਰਵਾਈ ਕਰਦੀ ਹੈ ਤਾਂ ਅਸੀਂ ਮੰਨਦੇ ਹਾਂ ਕਿ ਇੱਕ ਸਰਕਾਰ ਇੱਕ ਉਹਦੇ ਨਾਲ ਵੇਖ ਰਹੀ ਹੈ।
ਦੇਖਿਆ ਕਿ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੂੰ ਮੰਗ ਪੱਤਰ ਦੇਣ ਵਾਸਤੇ ਵਫਦ ਪਹੁੰਚਿਆ ਹੈ ਤੇ ਉਹਨਾਂ ਨੇ ਕੰਗਨਾ ਰਣਾਵਤ ਦੀ ਜਿਹੜੀ ਹੈਗੀ ਹੈ ਫਿਲਮ Emergency ਆ ਰਹੀ ਹੈ, ਉਹਨੂੰ ਰੋਕਣ ਵਾਸਤੇ ਜਿਹੜਾ ਹੈਗਾ ਕਿ ਹੈ ਮੰਗ ਪੱਤਰ ਦਿੱਤਾ ਹੈ ਤੇ ਨਾਲ ਹੀ ਨਰਿੰਦਰ ਮੋਦੀ ਤੇ ਗਵਰਨਰ ਤੇ ਸੀਐਮ ਸਾਹਿਬ ਨੂੰ ਜਿਹੜੀ ਹੈਗੀ ਬੇਨਤੀ ਕੀਤੀ ਹੈ ਕਿ ਇਸ ਫਿਲਮ ਨੂੰ ਨਾ ਲੱਗਣ ਦਿੱਤਾ ਜਾਵੇ, ਨਹੀਂ ਤੇ ਅਸੀਂ ਇਸ ਦਾ ਸਖਤ ਵਿਰੋਧ ਕਰਾਂਗੇ ਜੇ ਅਗਰ ਇਹ ਫਿਲਮ ਲੱਗਦੀ ਹੈ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।